ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਾਨ ਮਜ਼ਦੂਰ ਸ਼ਗਰਚ ਕਮੇਟੀ ਕਰਪੂਤਰਾ ਤੋਂ ਸੰਗਠਨਕਰਤਾ ਸ਼ੇਰ ਸਿੰਘ ਮਹੀਵਾਲ ਔਰ ਕੁਲਵਿੰਦਰ ਕੌਰ ਦਾ ਭਰਾ ਬੋਲ ਰਿਹਾ ਜੀ ਔਰ ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਔਰ ਬਹੁਤ ਸਾਰੀਆਂ ਸੰਗਤਾਂ ਦੇ ਜਿਹੜੇ ਉਹ ਫੋਨ ਆ ਰਹੇ ਆ ਸੀ ਉਹਨਾਂ ਦੀ ਆਭਾਵਨਾਵਾਂ ਦੀ ਕਦਰ ਕਰਦੇ ਆਂ ਔਰ ਉਹ ਕਹਿ ਰਹੇ ਆ ਕਿ ਅਸੀਂ ਮਾਇਆ ਭੇਜਣੀਆਂ ਜਿੱਦਾਂ ਉਹਨਾਂ ਨੇ ਐਲਾਨ ਕੀਤੇ ਆ ਔਰ ਮੈਂ ਪਹਿਲਾਂ ਵੀ ਇਹਦੇ ਤੇ ਬੋਲ ਚੁੱਕਾ ਵਾਂ ਕਿ ਸਾਰਾ ਕੁਝ ਜੋ ਕੁਝ ਵੀ ਆ ਕਿਸਾਨੀ ਦੀ ਦੇਣ ਹੈ ਜੋ ਕੰਗੜਾ ਜੀ ਨੇ ਕਿਸਾਨੀ ਬਾਰੇ ਮਾੜਾ ਚੰਗਾ ਬੋਲਿਆ ਸੀ ਉਹਨਾਂ ਭਾਵਨਾਵਾਂ ਦੇ ਵਿੱਚੋਂ ਹੀ ਇਹ ਸਾਰਾ ਕੁਝ ਹੋਇਆ ਵਾ ਔਰ ਸੰਗਤ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਜ਼ਿੰਦਗੀ ਔਰ ਮੌਤ ਦੀ ਲੜਾਈ ਜਿਹੜੀ ਆ ਉਹ ਆਪਾਂ ਹਰਿਆਣੇ ਦੇ ਬਾਰਡਰਾਂ ਦੇ ਬਹਿ ਕੇ ਲੜ ਰਹੇ ਆਂ ਜੋ ਵੀ ਤਿੱਲ ਪੁੱਲ ਦੇਣਾ ਵਾ ਕੁਲਵਿੰਦਰ ਦੇ ਨਾਂ ਤੇ ਅਸੀਂ ਕਹਿੰਦੇ ਨਾ ਮੁੱਠ ਮੁੱਠ ਛੋਲਿਆਂ ਦੀ ਖਾ ਕੇ ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ ਦਾਲ ਫੁਲਕੇ ਦੇ ਨਾਲ ਜਿਹੜੀ ਆ ਉਹ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ ਉਹ ਲੜਦੇ ਰਵਾਂਗੇ ਔਰ ਸੰਗਤ ਦੀਆਂ ਭਾਵਨਾਵਾਂ ਸੀ ਉਹਨਾਂ ਦੀ ਕਦਰ ਕਰਦੇ ਆਂ ਕਿਉਂਕਿ ਬਹੁਤ ਸਾਰੇ ਫੋਨ ਆਉਂਦੇ ਆ ਬਹੁਤ ਔਖਾ ਕਈ ਵਾਰ ਸਮਝਾਉਣਾ ਸਮਝਾਉਣਾ ਪੈਂਦਾ ਵਾ ਕਿ ਨਹੀਂ ਭਾਈ ਇਦਾਂ ਨਹੀਂ ਆਪਾਂ ਇਦਾਂ ਕਰੀਏ ਅਸੀਂ ਨਾ ਕਿਸੇ ਨੂੰ ਕੋਈ ਖਾਤਾ ਦਿੱਤਾ ਵਾ ਨਾ ਦੇਵਾਂਗੇ ਪਰ ਅਸੀਂ ਬੇਨਤੀ ਕਰਦੇ ਆਂ ਕਿ ਇਹ ਸਾਰਾ ਕੁਝ ਕਿਸਾਨੀ ਦੇ ਵਿੱਚੋਂ ਨਿਕਲਿਆ ਵਾ ਜਿਸ ਵੀ ਮੇਰੇ ਵੀਰ ਭਰਾ ਨੇ ਕਿਸੇ ਭੈਣ ਨੇ ਜਿੱਥਾ ਬਾਹਰੋਂ ਜੜੀਆਂ ਵਾ ਸੰਸਥਾਵਾਂ ਬਣੀਆਂ ਹੋਈਆਂ ਵਾ ਉਹਨਾਂ ਨੇ ਮਾਇਆ ਇਕੱਠੀ ਕੀਤੀ ਆ ਉਹਨਾਂ ਨੂੰ ਬੇਨਤੀ ਆਵੇ ਭਾਈ ਤੁਸੀਂ ਚਾਰ ਮੋਰਚੇ ਇਸ ਟਾਈਮ ਚੱਲ ਰਹੇ ਆ ਰਤਨਪੁਰਾ ਰਾਜਸਥਾਨ ਦੇ ਵਿੱਚ ਸ਼ੰਭੂ ਤੇ ਖਨੋਰੀ ਤੇ ਤੇ ਡੱਬ ਵਾਲੇ ਤੁਸੀਂ ਇਹਨਾਂ ਮੋਰਚਿਆਂ ਦੇ ਵਿੱਚ ਕੁਲਵਿੰਦਰ ਕੌਰ ਦੇ ਨਾਂ ਤੇ ਜਿਹੜੀ ਆ ਉਹ ਮਾਇਆ ਉੱਥੇ ਪਹੁੰਚਾ ਦਿਓ ਕਿਉਂਕਿ ਉੱਥੇ ਸਖਤ ਜ਼ਰੂਰਤ ਹੈ ਉੱਥੇ ਪਾਣੀ ਦਾ ਪ੍ਰਬੰਧ ਕਰਨਾ ਪੱਕਿਆਂ ਦਾ ਕਰਨਾ ਜਾਂ ਉੱਥੇ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਆ ਆਪਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਆ ਤੇ ਜਿਹੜਾ ਪੈਸੇ ਨਾਲ ਆਉਣਾ ਪੈਸੇ ਨਾਲ ਹੀ ਆਉਣਾ ਵਾ ਦੂਸਰੀ ਬੇਨਤੀ ਆ ਵੀ ਅਸੀਂ ਜੇ ਤੁਸੀਂ ਕਹੋ ਤੇ ਅਸੀਂ ਨਾਲ ਜ਼ਰੂਰ ਖਲੋਜਾਂਗੇ ਉੱਥੇ ਪਰ ਮਾਇਆ ਜਿਹੜੀ ਆ ਸਿੱਧੀ ਕਿਸੇ ਦੇ account ਦੇ ਵਿੱਚ ਨਾ ਪਾਈ ਜਾਵੇ ਇਹ ਵੀ ਮਾਇਆ ਉੱਥੇ ਮੋਰਚਿਆਂ ਦੇ ਵਿੱਚ ਜਾ ਕੇ ਤੁਸੀਂ ਤੇ ਰਸੀਦ ਕਟਾ ਕੇ ਤੇ ਫਿਰ ਮਾਇਆ ਦੇਣੀ ਆ ਬੇਸ਼ੱਕ ਆਪਣੇ ਕਿਸੇ ਪਰਿਵਾਰ ਮੈਂਬਰ ਨੂੰ ਮਾਇਆ ਪਾ ਦਿਓ ਉਹ ਮਾਇਆ ਜਿਹੜੀ ਆ ਉਹ ਆਪ ਜਾ ਕੇ ਮੋਰਚਿਆਂ ਦੇ ਵਿੱਚ ਭਾਵੇਂ ਸ਼ੰਭੂ ਤੇ ਜਾਵੇ ਖਨੌਰੀ ਜਾਵੇ ਰਤਨਪੁਰਾ ਰਾਜਸਥਾਨ ਜਾਵੇ ਡੱਬ ਵਾਲੀ ਜਾਵੇ ਉੱਥੇ ਮਾਇਆ ਪਹਚਾਈ ਜਾਵੇ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਸਾਡੀ ਇੰਨੀ ਕੀ ਜਿਹੜੀ ਬੇਨਤੀ ਹੈ ਉਹਨੂੰ ਕਬੂਲ ਕਰੋ ਸੰਤ ਦੇ ਚਰਨਾਂ ਦੇ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿਹੜਾ ਸੰਤਾਂ ਦਾ ਬਹੁਤ ਸਾਰੇ ਫੋਨ ਵੀ ਆਉਂਦੇ ਆ ਉਹ ਖਾਤਾ ਮੰਗਦੇ ਆ ਜਾਂ ਕਹਿੰਦੇ ਵੀ ਅਸੀਂ ਘਰੇ ਆਉਣਾ ਵਾ ਸਾਡੀ ਇਹਨੂੰ ਬੇਨਤੀ ਨੂੰ ਪ੍ਰਵਾਨ ਕਰੋ ਇਹ ਸਾਰੀ ਜਿਹੜੀ ਦੇਣ ਆ ਕਿਸਾਨੀ ਦੀ ਦੇਣ ਆ ਤੇ ਕਿਸਾਨੀ ਮੋਰਚਿਆਂ ਦੇ ਵਿੱਚ ਹੀ ਇਹ ਸਾਰਾ ਕੁਝ ਪਜਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸਾਨ ਮਜ਼ਦੂਰ ਸਿੰਘਾਂ ਚ ਕਮੇਟੀ ਕਰਪੂਤਰਾ ਤੋਂ ਸੰਗਠਨਕਰਤਰ ਸ਼ੇਰ ਸਿੰਘ ਮਹੀਵਾਲ ਔਰ ਕੁਲਵਿੰਦਰ ਕੌਰ ਦਾ ਭਰਾ ਬੋ ਰਿਹਾ ਜੀ ਔਰ ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਔਰ ਬਹੁਤ ਸਾਰੀਆਂ ਸੰਤਾਂ ਦੇ ਜਿਹੜੇ ਉਹ ਫੋਨ ਆ ਰਹੇ ਸੀ ਉਹਨਾਂ ਦੀ ਆਭਾਵਨਾਵਾਂ ਦੀ ਕਦਰ ਕਰਦੇ ਆ ਔਰ ਉਹ ਕਹਿ ਰਹੇ ਆ ਕਿ ਅਸੀਂ ਮਾਇਆ ਭੇਜਨੀ ਆ ਜਿੱਦਾਂ ਉਹਨਾਂ ਨੇ ਲਾਨ ਕੀਤੇ ਆ ਔਰ ਮੈਂ ਪਹਿਲਾਂ ਵੀ ਇਹਦੇ ਤੇ ਬੋਲ ਚੁੱਕਾ ਆ ਕਿ ਸਾਰਾ ਕੁਝ ਜੋ ਕੁਝ ਵੀ ਆ ਕਿਸਾਨੀ ਦੀ ਦੇਣ ਹੈ ਜੋ ਕੰਗਣਾ ਜੀ ਨੇ ਕਿਸਾਨੀ ਬਾਰੇ ਮਾੜਾ ਚੰਗਾ ਬੋਲਿਆ ਸੀ ਉਹਨਾਂ ਭਾਵਨਾਵਾਂ ਦੇ ਵਿੱਚੋਂ ਹੀ ਇਹ ਸਾਰਾ ਕੁਝ ਹੋਇਆ ਵਾ ਔਰ ਸੰਗਤ ਨੂੰ ਅਸੀਂ ਬੇਨਤੀ ਕਰਦੇ ਆ ਕਿ ਜ਼ਿੰਦਗੀ ਔਰ ਮੌਤ ਦੀ ਲੜਾਈ ਜਿਹੜੀ ਆ ਉਹ ਆਪਾਂ ਹਰਿਆਣੇ ਦੇ ਬਾਰਡਰਾਂ ਦੇ ਬਹਿ ਕੇ ਲੜ ਰਹੇ ਆ ਜੋ ਵੀ ਤਿੱਲ ਫੁੱਲ ਦੇਣਾ ਵਾ ਕੁਲਵਿੰਦਰ ਦੇ ਨਾਂ ਤੇ ਅਸੀਂ ਕਹਿੰਦੇ ਨਾ ਮੁੱਠ ਮੁੱਠ ਛੋਲਿਆਂ ਦੀ ਖਾ ਕੇ ਕੂਰ ਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ ਦਾਲ ਫੁਲਕੇ ਦੇ ਨਾਲ ਜਿਹੜੀ ਆ ਉਹ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਆ ਉਹ ਲੜਦੇ ਰਵਾਂਗੇ ਔਰ ਸੰਗਤ ਦੀਆਂ ਭਾਵਨਾਵਾਂ ਵੀ ਉਹਨਾਂ ਦੀ ਕਦਰ ਕਰਦੇ ਆ ਕਿਉਂਕਿ ਬਹੁਤ ਸਾਰੇ ਫੋਨ ਆਉਂਦੇ ਆ ਬਹੁਤ ਔਖਾ ਕਈ ਉਹਨਾਂ ਸਮਝਾਉਣਾ ਪੈਂਦਾ ਵਾ ਕਿ ਨਹੀਂ ਭਾਈ ਇਦਾਂ ਨਹੀਂ ਆਪਾਂ ਇਦਾਂ ਕਰੀਏ ਅਸੀਂ ਨਾ ਕਿਸੇ ਨੂੰ ਕੋਈ ਖਾਤਾ ਦਿੱਤਾ ਵਾ ਨਾ ਦੇਵਾਂਗੇ ਪਰ ਅਸੀਂ ਬੇਨਤੀ ਕਰਦੇ ਆਂ ਕਿ ਇਹ ਸਾਰਾ ਕੁਝ ਕਿਸਾਨੀ ਦੇ ਵਿੱਚੋਂ ਨਿਕਲਿਆ ਵਾ ਜੈਸਵੀ ਮੇਰੇ ਵੀਰ ਭਰਾ ਨੇ ਕਿਸੇ ਭੈਣ ਨੇ ਜਿੱਥਾ ਬਾਹਰ ਜੜੀਆਂ ਵਾਂ ਸੰਸਥਾਵਾਂ ਬਣੀਆਂ ਹੋਈਆਂ ਵਾਂ ਉਹਨਾਂ ਨੇ ਮਾਇਆ ਇਕੱਠੀ ਕੀਤੀ ਆ ਉਹਨਾਂ ਨੂੰ ਬੇਨਤੀ ਆਵੇ ਭਾਈ ਤੁਸੀਂ ਚਾਰ ਮੋਰਚੇ ਇਸ ਟਾਈਮ ਚੱਲ ਰਹੇ ਆ ਅ ਰਤਨਪੁਰਾ ਰਾਜਸਥਾਨ ਦੇ ਵਿੱਚ ਤੇ ਸ਼ੰਭੂ ਤੇ ਖਨੌਰੀ ਤੇ ਤੇ ਡੱਬ ਵਾਲੇ ਤੁਸੀਂ ਇਹਨਾਂ ਮੋਰਚਾ ਦੇ ਵਿੱਚ ਕੁਲਵਿੰਦਰ ਕੌਰ ਦੇ ਨਾਂ ਤੇ ਜਿਹੜੀ ਆ ਉਹ ਮਾਇਆ ਉੱਥੇ ਪਹੁੰਚਾ ਦਿਓ ਕਿਉਂਕਿ ਉੱਥੇ ਸਖਤ ਜ਼ਰੂਰਤ ਆ ਉੱਥੇ ਪਾਣੀ ਦਾ ਪ੍ਰਬੰਧ ਕਰਨਾ ਪੱਕਿਆਂ ਦਾ ਕਰਨਾ ਜਾਂ ਉੱਥੇ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਵਾਂ ਅਨ ਆਪਾਂ ਨੂੰ ਜਿਹੜੀਆਂ ਪਰੇਸ਼ਾਨੀਆਂ ਆਉਂਦੀਆਂ ਵਾ ਤੇ ਜਿਹੜਾ ਪੈਸੇ ਨਾਲ ਲੂਣਾ ਪੈਸੇ ਨਾਲ ਹੀ ਹੋਣਾ ਵਾ ਦੂਸਰੀ ਬੇਨਤੀ ਆ ਵੀ ਅਸੀਂ ਜੇ ਤੁਸੀਂ ਕਹੋ ਤੇ ਅਸੀਂ ਨਾਲ ਜਰੂਰ ਖਲੋਜਾਂਗੇ ਉੱਥੇ ਪਰ ਮਾਇਆ ਜਿਹੜੀ ਆ ਸਿੱਧੀ ਕਿਸੇ ਦੇ ਕਾਉਂਡ ਦੇ ਵਿੱਚ ਨਾ ਪਾਈ ਜਾਵੇ ਇਹ ਵੀ ਮਾਇਆ ਉੱਥੇ ਮੋਰਚਿਆਂ ਦੇ ਵਿੱਚ ਜਾ ਕੇ ਤੁਸੀਂ ਤੇ ਰਸੀਦ ਕਟਾ ਕੇ ਤੇ ਫਿਰ ਮਾਇਆ ਦੇਣੀ ਆ ਬੇਸ਼ੱਕ ਆਪਣੇ ਕਿਸੇ ਪਰਿਵਾਰ ਮੈਂਬਰ ਨੂੰ ਮਾਇਆ ਪਾ ਦਿਓ ਉਹ ਮਾਇਆ ਜਿਹੜੀ ਆ ਉਹ ਆਪ ਜਾ ਕੇ ਮੋਰਚਿਆਂ ਦੇ ਵਿੱਚ ਭਾਵੇਂ ਸ਼ੰਭੂ ਤੇ ਜਾਵੇ ਖਨੌਰੀ ਜਾਵੇ ਰਤਨਪੁਰਾ ਰਾਜਸਥਾਨ ਜਾਵੇ ਡੱਬ ਵਾਲੀ ਜਾਵੇ ਉਥੇ ਮਾਇਆ ਪਹਚਾਈ ਜਾਵੇ ਇਸ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਸਾਡੀ ਇੰਨੀ ਕਿ ਜਿਹੜੀ ਬੇਨਤੀ ਹੈ ਉਹਨੂੰ ਕਬੂਲ ਕਰੋ ਸੰਤ ਦੇ ਚਰਨਾਂ ਦੇ ਵਿੱਚ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਜਿਹੜਾ ਸੰਤ ਤਾਂ ਬਹੁਤ ਸਾਰੇ ਫੋਨ ਵੀ ਆਉਂਦੇ ਆ ਉਹ ਖਾਤਾ ਮੰਗਦੇ ਆ ਜਾਂ ਕਹਿੰਦੇ ਵੀ ਅਸੀਂ ਘਰੇ ਆਉਣਾ ਵਾ ਸਾਡੀ ਇਹਨੂੰ ਬੇਨਤੀ ਨੂੰ ਪ੍ਰਵਾਨ ਕਰੋ ਇਹ ਸਾਰੀ ਜਿਹੜੀ ਦੇਣ ਆ ਕਿਸਾਨੀ ਦੀ ਦੇਣ ਆ ਤੇ ਕਿਸਾਨੀ ਮੋਰਚਿਆਂ ਦੇ ਵਿੱਚ ਹੀ ਇਹ ਸਾਰਾ ਕੁਝ ਪਹਚਾਇਆ ਜਾਵੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ